ਉਜੜਣ ਦਾ ਚਾਅ ਕਿਸ਼ਤ ਤੇਰਵੀਂ। ਮੱਘਰ ਦੇ ਘਰ ਅੱਜ ਸਾਫ਼-ਸਫ਼ਾਈ ਹੋ ਰਹੀ ਸੀ, ਕਿਉਂਕਿ ਅੱਜ ਅਖੰਡ ਪਾਠ ਰਖਾਉਣਾ ਸੀ। ਘਰਾਂ ਦਾ ਸ਼ਰੀਕਾ-ਕਬੀਲਾ ਆਪੋ-ਆਪਣੀਆਂ ਜ਼ਿੰਮੇਵਾਰੀਆਂ ਵਿੱਚ ਮਗਨ ਸੀ। ਇੱਕ ਪਾਸੇ ਹਲਵਾਈ ਆਪਣੀਆਂ ਝਾਰਨੀਆਂ ਨੂੰ ਸਵਾਰੀ ਜਾ ਰਹੇ ਸਨ। "ਚਲੋ ਭਾਈ ਮੋਹਨ ਸਿਆਂ, ਮਹਾਰਾਜ ਲੈਣ ਚੱਲੀਏ।" ਗੁਰਦੁਆਰੇ ਦੇ ਭਾਈ ਬਾਬੇ ਦੇਵ ਨੇ ਆਪਣੇ ਸਾਈਕਲ ਦਾ ਸਟੈਂਡ ਲਗਾਉਂਦੇ ਹੋਏ ਕਿਹਾ। "ਜਾਂਦੇ ਆਂ ਬਾਬਾ, ਆ ਜਾ, ਪਹਿਲਾਂ ਚਾਹ-ਪਾਣੀ ਪੀ ਲੈ," ਮੋਹਨ ਨੇ ਕਿਹਾ। "ਲਿਆ ਓਏ ਜੈਕੀ, ਬਾਬੇ ਵਾਸਤੇ ਦੁੱਧ ਤੇ ਬਰਫ਼ੀ," ਮੋਹਨ ਨੇ ਜੈਕੀ ਨੂੰ ਆਵਾਜ਼ ਮਾਰਦੇ ਹੋਏ ਕਿਹਾ। ਮੋਹਨ ਬਾਬੇ ਦੇਵ ਨੂੰ ਬੈਠਕ ਵਿੱਚ ਲੈ ਗਿਆ, ਜਿੱਥੇ ਅਖੰਡ ਪਾਠ ਰਖਾਉਣਾ ਸੀ। "ਬਾਬਾ ਜੀ, ਆਪਾਂ ਨਾ ਭੋਗ ਛੇਤੀ ਨਹੀਂ ਪਾਉਣਾ। ਸਾਰੇ ਰਿਸ਼ਤੇਦਾਰ ਸੱਦੇ ਆ। ਗੱਜ-ਵੱਜ ਕੇ ਪ੍ਰੋਗਰਾਮ ਕਰਨਾ," ਮੋਹਨ ਨੇ ਬਾਬੇ ਦੇਵ ਨੂੰ ਸਮਝਾਇਆ। "ਕੋਈ ਨਹੀਂ, ਜਦੋਂ ਆਖੋਗੇ ਉਦੋਂ ਕਰ ਲਾਂਗੇ," ਦੇਵ ਨੇ ਕਿਹਾ। "ਲਓ ਬਾਬਾ ਜੀ, ਦੁੱਧ ਛਕੋ ਤੇ ਨਾਲ ਖਾਓ ਬਰਫ਼ੀ," ਜੈਕੀ ਨੇ ਦੁੱਧ ਵਾਲੀ ਬਾਟੀ ਤੇ ਬਰਫ਼ੀ ਦੀ ਭਰੀ ਪਲੇਟ ਰੱਖਦੇ ਹੋਏ ਕਿਹਾ। "ਤਿਆਰ ਹੋ ਜਾ ਛੇਤੀ ਫਿਰ, ਬਾਬੇ ਦੇ ਨਾਲ ਈ ਜਾਣਾ ਆਪਾਂ," ਮੋਹਨ ਨੇ ਜੈਕੀ ਨੂੰ ਕਿਹਾ। ਏਧਰ ਤਖ਼ਤਪੋਸ਼ ਦੇ ਹਰ ਮਸਲੇ ਵਾਂਗ ਮੱਘਰ ਕੇ ਪ੍ਰੋਗਰਾਮ ਦੀ ਵੀ ਚਰਚਾ ਛਿੜ ਗਈ। "ਕਿਵੇਂ ਅੱਜ ਸਪੀਕਰ ਜਿਹਾ ਖੜਕੀ ਜਾਂਦਾ ਸੀ, ਪਾਠ ਖੁੱਲ੍ਹਿਆ ਕਿਸੇ ਦੇ?" ਜੋਗਿੰਦਰ ਨੇ ਕੋਲ ਬੈਠੇ ਇਕਬਾਲ ਨੂੰ ਕਿਹਾ। "ਆਹੋ, ਅੱਜ ਪਾਠ ਖੁੱਲ੍ਹਿਆ ਮੱਘਰ ਤਾਏ ਕੇ," ਇਕਬਾਲ ਨੇ ਕਿਹਾ। "ਘਰੇ ਕਿ ਗੁਰਦੁਆਰੇ?" ਜੋਗਿੰਦਰ ਨੇ ਫਿਰ ਪੁੱਛਿਆ। "ਨਹੀਂ, ਘਰੇ ਖੁੱਲ੍ਹਿਆ। ਜੈਕੀ ਆਇਆ ਨਾ ਵਲੈਤ ਤੋਂ," ਇਕਬਾਲ ਨੇ ਕਿਹਾ।
ਹੁਣ ਕੀ ਕਰਨ ਆਇਆ, ਧੱਕੇ ਖਾਣ?" ਜੋਗਿੰਦਰ ਨੇ ਥੋੜ੍ਹਾ ਜਿਹਾ ਖਿਝ ਕੇ ਕਿਹਾ। "ਕਿਉਂ? ਤੂੰ ਵੀ ਚਾਚਾ ਐਵੇਂ ਤੱਤਾ ਹੋਇਆ ਰਹਿੰਨਾ, ਆਉਣਾ ਤਾਂ ਹੁਣ ਸੀਗਾ ਉਹਨੇ," ਇਕਬਾਲ ਨੇ ਕਿਹਾ। "ਮੈਂ ਤੱਤਾ ਨਹੀਂ ਹੁੰਦਾ, ਮੱਘਰ ਤਾਂ ਇਹਦੇ ਦੁੱਖ ਕਰਕੇ ਈ ਮਰ ਗਿਆ, ਜਾਂਦੀ ਵੇਰ ਦਾ ਮੂੰਹ ਵੇਖਣ ਵੀ ਨਹੀਂ ਆਇਆ," ਜੋਗਿੰਦਰ ਨੇ ਕਿਹਾ। ਅੱਗੋਂ ਦੂਰੋਂ ਆਉਂਦੇ ਮੇਜਰ ਨੇ ਕਿਹਾ, "ਕਿਵੇਂ ਆਂ, ਲਾਈ ਬੈਠੇ ਰੌਣਕਾਂ?" "ਆ ਜਾ, ਆ ਜਾ, ਤੇਰੀ ਕਮੀ ਸੀ," ਇਕਬਾਲ ਨੇ ਕਿਹਾ। "ਕਮਾਲ ਕਰੀ ਜਾਂਦੇ ਆ ਮੋਹਨ ਕੇ," ਮੇਜਰ ਨੇ ਆਉਂਦੇ ਸਾਰ ਹੀ ਕਿਹਾ। "ਕੀ?" ਜੋਗਿੰਦਰ ਨੇ ਪੁੱਛਿਆ। "ਮੈਂ ਕਿਹਾ ਮੋਹਨ ਕੇ ਤਾਂ ਵੱਟ ਕੱਢੀ ਆਉਂਦੇ ਐ," ਮੇਜਰ ਨੇ ਫੇਰ ਕਿਹਾ। "ਕਿਉਂ, ਵੱਟ ਕੀ ਕੱਢੀ ਆਉਂਦੇ ਐ?" ਜੋਗਿੰਦਰ ਨੇ ਥੋੜ੍ਹਾ ਜਿਹਾ ਹੈਰਾਨ ਹੋ ਕੇ ਪੁੱਛਿਆ। "ਭੋਗ 'ਤੇ ਪੂਰਾ ਇਕੱਠ ਕਰਨਾ, ਸਾਰੇ ਰਿਸ਼ਤੇਦਾਰ ਸੱਦੇ ਆ, ਅੱਜ ਤੋਂ ਹੀ ਹਲਵਾਈ ਬਹਾਇਆ, ਸਾਰੀ ਮਠਿਆਈ ਬਣਾਉਣੀ ਆ ਕਹਿੰਦੇ," ਮੇਜਰ ਨੇ ਮੋਹਨ ਕੇ ਭੋਗ ਦੀ ਭੂਮਿਕਾ ਜਿਹੀ ਬੰਨ੍ਹਦੇ ਹੋਏ ਕਿਹਾ। "ਆਹਾ ਹਾ ਹਾ, ਵੱਡੇ ਆਏ ਵੱਟ ਕੱਢਣ ਆਲੇ। ਤੇਰੇ ਸਾਹਮਣੇ ਮੱਘਰ ਤਾਂ ਰੋਂਦਾ ਮਰ ਗਿਆ ਬਈ ਪੈਲੀ ਵੇਚ ਕੇ ਪੋਤਾ ਬਾਹਰ ਭੇਜਿਆ, ਹੁਣ ਕਾਹਦਾ ਵਿਖਾਵਾ ਕਰਦੇ ਐ?" ਜੋਗਿੰਦਰ ਨੇ ਥੋੜ੍ਹਾ ਗੁੱਸੇ ਜਿਹੇ 'ਚ ਕਿਹਾ। "ਤੇਰੀਆਂ ਤਾਂ ਚਾਚਾ ਉਹੀ ਗੱਲਾਂ, ਮੁੰਡਾ ਬਾਹਰ ਟਰੱਕ ਚਲਾਉਂਦਾ, ਵਾਧੂ ਪੈਸਾ, ਆਉਂਦੇ ਸਾਰ ਹੀ ਪਹਿਲਾਂ ਵੱਡੀ ਕਾਰ ਲਿਆਏ, ਤੂੰ ਉਮਰ ਦੇ ਹਿਸਾਬ ਨਾਲ ਬੌਰਾ ਹੋ ਗਿਆ," ਮੇਜਰ ਨੇ ਹੱਸਦੇ ਜਿਹੇ ਹੋਏ ਕਿਹਾ। "ਆ ਜਾ, ਆ ਜਾ ਗਿਆਨੀ, ਬਾਜ਼ੀ ਲਾਈਏ," ਦੂਰੋਂ ਆਉਂਦੇ ਨਰੈਣੇ ਨੂੰ ਵੇਖ ਇਕਬਾਲ ਨੇ ਕਿਹਾ। ਚਾਰੋਂ ਜਣੇ ਤਾਸ਼ ਖੇਡਣ ਲੱਗ ਪਏ। ਕੁਝ ਕੁ ਚਿਰ ਵਿੱਚ ਹੀ ਤਖ਼ਤਪੋਸ਼ 'ਤੇ ਮਾਹੌਲ ਬਣ ਗਿਆ ਅਤੇ ਹਰ ਵਾਰੀ ਦੀ ਤਰ੍ਹਾਂ ਅੱਜ ਵੀ ਜੋਗਿੰਦਰ ਦੇ ਸਿਰ ਕੋਟ ਜ਼ਿਆਦਾ ਹੋਣ ਕਰਕੇ ਤਖ਼ਤਪੋਸ਼ ਦਾ ਵਾਤਾਵਰਨ ਗਰਮਾ ਗਿਆ। ਉੱਧਰ ਤਕਰੀਬਨ 11:30 ਵਜੇ ਸਪੀਕਰ ਵਿੱਚ ਆਨੰਦ ਸਾਹਿਬ ਪੜ੍ਹਨ ਉਪਰੰਤ ਜੈਕੀ ਦੇ ਵਲੈਤ ਵਿੱਚ ਪੱਕੇ ਹੋਣ ਦੀ ਖੁਸ਼ੀ ਵਿੱਚ ਅਖੰਡ ਪਾਠ ਦੀ ਆਰੰਭਤਾ ਦੀ ਅਰਦਾਸ ਕਰ ਰਿਹਾ ਪਾਠੀ ਇਉਂ ਲੱਗ ਰਿਹਾ ਸੀ ਜਿਵੇਂ ਕਿਸੇ ਘਰ ਦੇ ਉਜੜਨ ਦੀ ਖੁਸ਼ੀ ਵਿੱਚ ਅਖੰਡ ਪਾਠ ਸ਼ੁਰੂ ਹੋ ਰਿਹਾ ਹੋਵੇ।
ਇਹ 13ਵੀਂ ਕਿਸ਼ਤ ਸੀ। ਅਗਲੀ ਕਹਾਣੀ ਆਪਾਂ 14ਵੀਂ ਕਿਸ਼ਤ ਵਿੱਚ ਪੜ੍ਹਾਂਗੇ। ਧੰਨਵਾਦ।